ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਵੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਗੱਬਣ ਚੈੱਕ ਪਾਸ ਝੋਟੀਆਂ ਤੇ ਬਾਕੀ ਦਿਖਾਵਾਂਗੇ ਮੋਹਰਾਂ ਦੀਆਂ ਆਪਾਂ 8 ਝੋਟੀਆਂ, ਕੁਝ ਸੂਈਆਂ ਵੀ, ਇੱਕ ਦੋ ਕੇ ਵਿੱਚ ਗੱਬਣਾ, ਲਗਭਗ ਸਾਰੇ ਸੂਈਆਂ ਵੀ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਜੀ।
9530801956 ਜੀ।
9530801956। ਅੱਜ ਆਪਣੇ ਕੋਲੇ ਮੋਹਰਾਂ ਦੀਆਂ 8 ਝੋਟੀਆਂ,
ਤਾਜ਼ੀਆਂ ਸੂਈਆਂ ਸਵਾਈਆਂ ਨੇ ਬਾਈ, ਮੰਨ ਕੇ ਚੱਲ ਪਾ ਇੱਕ ਝੋਟੀ ਆ ਸਿਰਫ ਜਿਹੜੀ ਹਫਤੇ ਇੱਕ ਦੀ ਸੂਈ ਹੋਈ ਆ, ਬਾਕੀ ਕੋਈ ਕੱਲ ਦੀ ਆ, ਕੋਈ ਰਾਤ ਦੀ ਆ, ਕੋਈ ਅੱਜ ਸਵੇਰੇ ਸੂਈ ਆ।
ਠੀਕ ਆ, ਦੋ ਹੈਗੀਆਂ ਗੱਬਣ ਚੈੱਕ ਪਾਸ ਝੋਟੀਆਂ।
ਚੈੱਕ ਪਾ ਝੋਟੀਆਂ ਨੇ।
ਠੀਕ ਆ, ਪਹਿਲੇ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਬਾਈ। ਬਾਕੀ ਬਾਈ ਜਿੰਨੀਆਂ ਵੀ ਨੇ ਮੱਝਾਂ ਨੇ ਆਪਣੇ ਕੋਲੇ ਸਾਰੀਆਂ ਬ੍ਰਾਂਡ ਹੀ ਨੇ।
ਇਹ ਸਾਰੀਆਂ ਮਾਲ ਆਪਣਾ ਉਧਰ ਲਈ ਆ।
ਹਰਿਆਣਾ ਹਰਿਆਣਾ ਵੀਰੇ ਸਾਰਾ ਆਪਣੇ ਕੋਲ।
ਠੀਕ ਹੈ, ਇਹ ਝੋਟੀ ਆਪਣੀ ਦੂਜਾ ਸੂਆ।
ਦੂਜਾ ਇਹ ਦੂਜੇ ਦੂਜੇ ਸੂਏ ਨੇ ਬਾਈ, ਇੱਧਰ ਵੀ ਆ ਦੂਜਾ ਦੂਜਾ ਸੂਈ ਨੇ ਸਾਰੀਆਂ ਝੋਟੀਆਂ, ਦੋ ਪਲੂਣਾ ਕੱਟੀਆਂ ਨੇ ਬਸ।
ਠੀਕ ਹੈ, ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਹੋਊਗਾ ਹੁਣ?
ਬਾਈ ਤਾਜੀ ਸਵੇਰੇ ਸੂਈ ਆ, ਜੇਰ ਵਗੈਰਾ ਡਨ ਆ। ਇਹ ਝੋਟੀ ਤੇ ਇੱਕ ਆਦਰ ਦੋ ਪਰਾਂ ਨੇ, ਇਹ ਜਮਾ ਸਵੇਰੇ ਸੂਈਆਂ ਆਪਣੇ ਕੋਲੇ।
ਠੀਕ ਹੈ, ਤੇ ਕਿੰਨਾ ਹਾਈਐਸਟ ਦੁੱਧ ਪਾ ਦੂਗੀ ਇਹ?
ਹਾਂ, ਦੁੱਧ ਬਾਈ ਐ, ਬਾਕੀ ਤਾਂ ਆਪਾਂ ਹਰੇਕ ਵੀਰ ਨੂੰ ਇਹੀ ਕਹਿੰਦਾ ਗਾਂ ਵੇਚਣ ਵੇਲੇ ਵੀ ਬਾਈ ਤੂੰ ਦੇਖ ਲੈ ਕਿੰਨਾ ਕੁ ਚੋ ਲੇਗਾ ਹਨਾ, ਪਰ ਵੀ ਝੋਟੀ 17 ਕਿਲੋ ਦੁੱਧ ਤੋਂ ਇਹ ਮਰਦੀ ਨਹੀਂ।
ਠੀਕ ਹੈ, ਵੀ 16 ਤੋਂ ਪਾਰ ਵਾਲੀ ਹੈਗੀ ਆ।
ਹਾਂ ਬਾਈ, ਰੇਟ ਬਾਈ ਆਏ ਆ ਪਤਾ ਕੀ ਆ, ਕਈ ਵਾਰ ਆਪਣੇ ਕੋਲੇ ਵੇਚਣ ਵਾਲੇ ਵੀਰ ਲੈ ਜਾਂਦੇ ਨੇ ਅੱਗੇ ਹਨਾ, ਵੀ ਰੇਟ ਆਏ ਆ ਵੀ ਇਹ ਤਾਂ ਜਿਹੜੀਆਂ ਇਹ ਝੋਟੀਆਂ ਆ ਗਈਆਂ ਬਾਈ ਚਾਰ, ਇਹ ਇੱਕ ਪਰਾਂ ਹੋਰ ਆ ਪੰਜ, ਇਹਦਾ ਹਾਈਐਸਟ ਰੇਟ ਦੀਆਂ ਵਧੀਆ ਮੁੱਲ ਦੀਆਂ ਨੇ।
ਤੇ ਰੇਟ ਵਗੈਰਾ ਇਹਨਾਂ ਦੇ ਕੀ ਰਹਿਣੇ? ਠੀਕ ਹੈ, ਠੀਕ ਹੈ,
ਜਿਹੜੇ ਵੀਰ ਨੇ ਚਲੋ ਕੋਈ ਲੈਣੀ ਹੋਵੇ ਆਪਣੇ ਨਾਲ ਕੰਟੈਕਟ ਕਰ ਲੂਗਾ।
ਠੀਕ ਹੈ,
ਤੇ ਬਾਕੀ ਉਧਰ ਪਰਾਂ ਜਿਹੜੀਆਂ ਤਿੰਨ ਝੋਟੀਆਂ ਹੋਰ ਨੇ, ਜਿਵੇਂ ਆਪਣੇ ਘਰੇਲੂ ਵੀਰ ਕੋਈ ਵਾਜਬ ਰੇਟ ਲਾਉਣ ਵਾਲੇ ਹੁੰਦੇ ਨੇ, ਵੀ ਉਹਨਾਂ ਦੇ ਰੇਟ ਆਪਾਂ ਦੱਸਦੇ।
ਠੀਕ ਹੈ, ਠੀਕ ਹੈ। ਸੋ ਵੀਰੋ ਸਿੰਗ ਸਾਜ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਭਲੀ ਵੀ।
ਇੱਕ ਬਾਈ ਹੋਰ ਗੱਲ ਆ, ਜਮਾਂ ਜੈਨੂਅਨ ਸਿੰਗ ਨੇ ਇਹਨਾਂ ਜੋ ਵੀ ਹੈਗੇ ਆ।
ਠੀਕ ਹੈ, ਬਣਿਆ ਬਣਿਆ ਬਣੀ ਸਿੰਗ ਹਨਾ।
ਕੱਲ ਨੂੰ ਆਊਗਾ ਬਾਈ ਸਾਫ ਸਫਾਈਆ ਕਰਨ ਵਾਲਾ।
ਠੀਕ ਹੈ,
ਤੇ ਬਾਕੀ ਬਾਈ ਯਾਰ ਦੱਸਣ ਦੀ ਜ਼ਰੂਰਤ ਨਹੀਂ ਵੀ ਚਲੋ ਆਪਣੇ ਵੱਲੋਂ ਤਾਂ ਆਪਾਂ ਗਾਂ ਵੀ ਮੈਂ ਵੀ ਜਮਾਂ ਸਿਰੇ ਦੀ ਲਈ ਦੀ ਆ।
ਠੀਕ ਹੈ,
ਵੀ ਹੁਣ ਇਹ ਝੋਟੀ ਆ ਵੀ ਬਹੁਤ ਬਾਈਆਂ ਦੇ ਫੋਨ ਆ ਰਹੇ ਸੀ, 10 ਦਿਨ ਹੋ ਗਏ ਬਾਈ ਘਰੋਂ ਮੁੜ ਕੇ ਵੀ ਜਾਂਦੇ ਵੀ ਯਾਰ ਮੈਂ ਲਿਆ ਕੇ ਦੇ ਕੋਈ ਚੰਗੀ ਮੱਝ ਲੈਣੀ ਆ।
ਠੀਕ ਹੈ। ਫਿਰ ਆਪਾਂ ਹਰਿਆਣੇ ਚ ਗਏ ਤਾਂ ਚੰਗੇ ਲੈ ਕੇ ਆਏ ਸਾਡੇ।
ਹਾਂ ਬਾਕੀ ਹਾਂ ਟੌਪ ਹੀ ਹੁੰਦੀਆਂ ਬਾਈ। ਬਾਕੀ ਬਾਈ ਇਹਨਾਂ ਪੰਜ ਮੱਝਾਂ ਮਗਰ ਤਾਂ ਕੱਟੀਆਂ ਨੇ, ਤਿੰਨ ਮਗਰ ਹੀ ਕੱਟੇ ਆ।
ਠੀਕ ਹੈ, ਠੀਕ ਹੈ, ਪੰਜਾਂ ਮਗਰ ਆ ਗਈਆਂ ਮੋਹਰਾਂ ਦੀਆਂ ਕੱਟੀਆਂ ਹਨਾ।
ਹਾਂ ਹੁਣ ਇਹਦਾ ਲੇਵਾ ਦੇਖ ਲੈ ਬਾਈ, HF ਨਾਲੋਂ ਵੀ ਕਿਤੇ ਉਹ ਜਿੱਦਣ ਦੁੱਧ ਤੇ ਆਈ ਹੋਈ ਇਹ ਝੋਟੀ ਹੋਰ ਹੀ ਗੱਲਾਂ ਕਰੂਗੀ।
ਕਹਿੰਦਾ ਬਸ 16 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂਜੀ ਬਾਈ,
ਤੇ ਵੀਰੇ ਜਿਹੜੇ ਨਾਲ ਆ ਗਈ ਝੋਟੀ ਇਹਦੇ
6 ਦੰਦ ਕੱਟੀ ਆ ਢਿੱਲੋਂ, ਸੂਈ ਸਵਾਈ, ਫੁੱਲ ਹਾਈਟ ਫਲਾਈਟ ਵਾਲੀ ਦੇਖ, ਮੂਹਰੋਂ ਗਰਦਨ ਤੋਂ ਲਾ ਕੇ ਪਿੱਛੇ ਤੱਕ ਟਿੱਪ ਟੌਪ ਆ।
ਸੂਈ ਸਵਾਈ। ਠੀਕ ਹੈ, ਠੀਕ ਹੈ, ਸਾਫ ਸੁਥਰੀ।
ਦੁੱਧ ਦੇਊਗੀ ਕੱਟੀ ਇਹ 14 ਕਿਲੋ।
ਤੇ ਕੋਈ ਚੋਣ ਚਾਣ ਦੀ ਭੂਰ ਸਾਲਾ ਤਾਂ ਨਹੀਂ ਕਿਸੇ ਜਾਊਗਾ।
ਮੈਂ ਕਿਹਾ ਬਾਈ ਕਿਸੇ ਦੇ ਵੀ ਆਪਾਂ ਇੱਕ ਨੰਬਰ ਕੱਟੀਆਂ ਨੇ।
ਠੀਕ ਹੈ, ਅੱਗੇ ਆ ਗਈ ਬਾਈ ਜੀ 3 ਨੰਬਰ।
ਇਹ ਵੀ ਤਾਜੀ ਅੱਜ ਸੁਬਾਹ ਸੂਈ ਆ ਬਾਈ।
ਠੀਕ ਹੈ, ਅੱਜ ਸਵੇਰ ਸੂਈ ਆ।
ਹਾਂ ਦੇਖ, HF ਨਾਲ ਦੀਆਂ ਨੇ ਢਿੱਲੋਂ, ਇਹ ਨਹੀਂ ਹੈਗਾ ਜਿਵੇਂ ਆਪਾਂ ਗਾਵਾਂ ਵੇਲੇ ਗੱਲ ਕਰਦੇ ਨੇ ਇੱਕ ਤੋਂ ਇੱਕ ਹੀ ਮਿਲੂਗੀ।
ਠੀਕ ਹੈ,
ਬਹੁਤ ਜਾਤ ਨਸਲ ਵਾਲੀ ਝੋਟੀ ਆ, ਚਵਾਈ ਲੱਗੀ ਆ, ਕਿਆ ਬਾਤ ਆ, ਮੋਟੀ ਪੂਰੀ ਫੁੱਲ।
ਸੋ ਲੇਵਾ ਦੇਖੋ ਅੱਗੇ ਤੋਂ ਲੈ ਕੇ ਬੈਕ ਸਾਈਡ ਬਿਲਕੁਲ ਸੂ ਤੱਕ ਟੱਚ ਕਰਦਾ ਹਨਾ।
ਹਾਂ ਪੂਰਾ ਬਾਈ ਜਮਾ। ਹਾਂ ਬਾਈ, ਅੱਗੇ ਜਿਹੜੀ ਇਹ ਆ ਬਾਈ, ਇਹ ਝੋਟੀ ਥੱਲੇ ਹੁਣ 16-17 ਕਿਲੋ ਦੁੱਧ ਕੋਈ ਵੀਰ ਚੋ ਕੇ ਲਿਜਾ ਸਕਦਾ।
ਠੀਕ ਹੈ, ਤੇ ਅੱਗੇ ਨਾਲ ਫੇਰ ਆ ਗਈ ਝੋਟੀ, ਦੋ ਟਾਈਮ ਦਾ ਹਾਜ਼ਰ ਆ।
ਹਾਂਜੀ ਹਾਂ, 12 ਦਿਨਾਂ ਦੀ ਸੂਈ ਹੋਈ ਆ ਇਹ।
ਠੀਕ ਹੈ,
ਤੋਰ ਦੇ ਬਾਈ, ਹੁਣ ਤਿਆਰ ਆ।
8 ਲੀਟਰ 8 ਕਿਲੋ ਦੁੱਧ।
8 ਕਿਲੋ ਦੁੱਧ ਬਾਈ। ਕੋਈ ਆਪ ਮੰਨ ਕੇ ਸਫ਼ਰ ਕਰਕੇ ਇੱਕ ਅੱਧਾ ਦਿਨ ਘੱਟ ਜੇ ਨਾ, ਕੋਈ ਕਿਲੋ 2 ਕਿਲੋ ਫਰਕ ਪੈ ਜੇ, ਉਹ ਗੱਲ ਵੱਖਰੀ ਆ, ਪਰ ਵੀ ਹੁਣ ਜਮਾ ਤਿਆਰ ਦੁੱਧ।
ਠੀਕ ਹੈ, 8 ਕਿਲੋ ਦੁੱਧ ਪਰ ਟਾਈਮ ਦਾ ਹਾਜ਼ਰ ਆ ਜਾਵਾਂ।
ਹਾਂ ਬਾਈ, ਨਿੱਕੀ ਸਿੰਗੀ ਆ, ਥਣ ਚੱਡੇ ਦੀ ਇੱਕ ਨੰਬਰ ਆ, ਨੇੜੇ ਨੇੜੇ ਪੁੱਤ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਯਾਰ, ਸੋਹਣਾ ਸਾਫ ਸੁਥਰਾ, ਕਿਆ ਬਾਤਾਂ, ਕਿਸੇ ਪਾਸੋਂ ਝੋਟੀ ਹੱਥ ਧਰਾਣੀ, ਫੁੱਲ ਜਿੰਦ ਜਾਨ ਬਰੀਡ ਦੇ ਵਿੱਚ ਜਾਵਾਂ। 16 ਕਿਲੋ ਦੁੱਧ ਜਿਹੜੇ ਵੀਰ ਕਹਿੰਦੇ ਆਪਾਂ ਚੋ ਕੇ ਲੈਣਾ, ਦੋ ਟਾਈਮ ਦੁੱਧ ਇਹਦਾ ਚੋ ਸਕਦੇ ਹੋ ਜਾਵਾਂ।
ਬਾਈ ਬਹੁਤ ਵਧੀਆ ਜਾਨਵਰ ਨੇ ਇਹ। ਵੀਡੀਓ ਚਲੋ ਇੱਕ ਹਿੰਟ ਹੁੰਦਾ, ਜਿਹਨੇ ਪੈਸੇ ਲਾਉਣੇ ਨੇ ਕੋਲੇ ਆ ਕੇ ਵੀਰ ਲਾਊਗਾ।
ਠੀਕ ਹੈ, ਠੀਕ ਹੈ,
ਵੀ ਜਿਵੇਂ ਇਹ ਝੋਟੀਆਂ ਨੇ, 2 ਲੱਖ ਦੇ ਨੇੜੇ ਤੇ ਮੰਨ ਕੇ ਬਾਹਰ ਦੇ ਬਜਟ ਦੀਆਂ ਹੀ ਨੇ।
ਠੀਕ ਹੈ। ਅੱਗੇ ਆ ਗਈ 5 ਨੰਬਰ ਜੀ।
ਇਹ ਝੋਟੀ ਵੀਰੇ ਸਭ ਤੋਂ ਹਾਈਐਸਟ ਰੇਟ ਦੀ ਝੋਟੀ ਇਹੀ ਆ।
ਠੀਕ ਹੈ, ਥਣ ਥੂਣ ਲੰਬਾ।
ਤਾਜੀ ਸੂਈ ਆ, ਦੁੱਧ ਦਊਗੀ ਝੋਟੀ 20 ਕਿਲੋ। ਜਿਵੇਂ ਆਪਾਂ ਕਹਿੰਦੇ ਨੇ ਵੀ ਅਸਲ 20 ਕਿਲੋ ਵਾਲੀ ਝੋਟੀ ਲੈਣੀ ਆ, ਉਹ ਝੋਟੀ ਆ।
ਠੀਕ ਹੈ, ਹਾਂਜੀ।
ਤੋਰੀ ਪੁੱਤ ਮੜੀ ਇਹਨੂੰ।
ਸੋ 20 ਕਿਲੋ ਦੁੱਧ ਵਾਲੀ ਝੋਟੀ, ਦੂਜਾ ਸੂਆ, ਤਾਜੀ ਸੂਈ ਸੋਏ,
ਉਹ ਨਸਲ ਦਾ ਤਾਂ ਇੰਨਾ ਫਰਕ ਆ ਢਿੱਲੋਂ, ਤੂੰ ਦੇਖ ਐਡੀ ਵੱਡੀ ਝੋਟੀ ਆ, ਛਾਤੀ ਜਮੀ ਨਹੀਂ ਹੈਗੀ, ਦੇਖ ਜਮੀ ਨਹੀਂ ਹੈਗਾ ਕੁਛ ਵੀ।
ਕੁੰਬਲਾ ਵਗੈਰਾ ਜਮੀ ਨਹੀਂ ਹੈਗਾ। ਠੀਕ ਹੈ, ਤੇ ਬਾਕੀ ਰੰਗ ਬਾਅਦ ਚ ਆ ਪੂਰੀ।
ਜਿੱਦਾਂ ਦੁੱਧ ਤੇ ਆ ਗਈ ਨਾ ਝੋਟੀ ਢਿੱਲੋਂ ਇਹ, ਹੁਣ ਤਾਂ ਜਿਵੇਂ ਮਾੜੀ ਭਲ ਜੀ ਦਿਖਾਉਂਦੀ ਆ ਪਿੱਛੇ, ਉਦੋਂ ਵੱਖਰੀ ਚੀਜ਼ ਹੋਊਗੀ ਇਹ।
ਠੀਕ ਹੈ, ਵੀ ਕਹਿਣ ਦਾ ਭਾਵ ਪੇਮੈਂਟ ਲੱਗੀ ਬੰਦੇ ਦੇ ਰਾਸ ਆਊਗੀ ਜਮਾ।
ਇਹ ਮੰਨ ਕੇ ਬਈ ਫੁੱਲ ਬਜਟ ਦੀ ਝੋਟੀ ਆ ਇਹ ਝੋਟੀ, ਮੰਨ ਕੇ ਆਪਾਂ 10 ਵੀ ਦਿੰਨੇ ਆ, ਇਹ ਝੋਟੀ ਬਈ 3.20 ਦੀ ਆਪਾਂ ਦੇਵਾਂਗੇ।
3,20,000 ਦੀ
ਹਾਂ, ਬਾਕੀ ਮੰਨ ਕੇ ਆਪਾਂ ਦੱਸਦੀ, ਉਹ ਝੋਟੀਆਂ 2 ਲੱਖ ਦੇ ਅੰਦਰ ਬਾਹਰ ਦੇ ਬਜਟ ਦੀਆਂ ਨੇ। ਤੇ ਬਾਕੀ ਆਪਾਂ ਅੱਗੇ ਦਿਖਾ ਦਿੰਨੇ ਆ। ਕਹਿਣ ਦਾ ਮਤਲਬ ਕੀ ਆ ਵੀ ਕਿਉਂਕਿ ਅੱਜ ਕੱਲ ਆਪਣੇ ਪਹਿਲਾਂ ਵਾਲਾ ਕੰਮ ਹੈ ਨਹੀਂ, ਹਰੇਕ ਵੀਰ ਇਹ ਕਹਿੰਦਾ ਕਿ ਜੇ ਦੋ ਮੱਝਾਂ ਰੱਖਣੀ ਇੱਕੋ ਹੀ ਰੱਖਣੀ ਆ, ਪਰ ਰੱਖਣੀ ਟੌਪ ਦੀ ਆ।
ਜਾਇਜ਼ ਗੱਲ ਆ। ਤੇ 3,20,000 ਦੀ।
ਜੀ ਬਾਈ, ਜਿਹੜੀ ਇਹ ਝੋਟੀ ਆ ਬਾਈ ਤਾਜੀ ਸੂਈ ਹੋਈ ਆ, ਮਗਰ ਕੱਟੀ ਆ, ਬਾਹਲੀ ਵਧੀਆ ਝੋਟੀ ਆ ਬਾਈ।
ਤੇ ਅੱਗੇ ਯਾਰ ਕਿਆ ਬਾਤ ਆ, ਲੇਵਾ ਪਿੱਛੇ ਵੇਖ ਕੇ ਚੋਣ ਵਾਲੀ ਆ ਜਮਾ ਹਨਾ।
ਤੇ ਵਾਜਬ ਰੇਟ 1,45,000 ਰੁਪਏ ਬਾਈ ਇਹਦਾ ਲੈਣ ਦੇਣਾ।
1,45,000 ਸਿਰਫ।
ਜੀ ਬਾਈ,
ਸੋ ਫਿਰ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਲੇਵੇ ਦੀ ਯਾਰ।
HF ਵਰਗੀ ਅੱਜ ਤਾਂ ਵਧੀਆ ਕੇਅਰ ਵਾਲਾ ਬੰਦਾ ਹੋਇਆ ਤਾਂ 16 ਕਿਲੋ ਦੁੱਧ ਚੋਲੂਗਾ, ਨਹੀਂ 14 ਕਿਲੋ ਵਾਲਾ ਕੋਈ ਰੌਲਾ ਨਹੀਂ।
ਠੀਕ ਹੈ, 14 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਤੇ ਲੇਵੇ ਦੀ ਯਾਰ ਬੜੀ ਸਾਫ ਸੁਥਰੀ ਯਾਰ।
ਹਾਂ ਸਾਰਾ ਕੁਝ ਵਧੀਆ ਬਾਈ, ਕਿਸੇ ਵਾਸਤੇ ਕਮੀ ਨਹੀਂ। ਬਾਕੀ ਰੇਟ ਆ ਜਿਹੜਾ ਉਹ ਵੀ ਵਾਜਬ ਆ ਬਾਈ।
ਪ੍ਰਦੀਪ ਰੇਟ ਵੀ ਮਿਲਣਾ ਯਾਰ
ਬਾਈ ਨਹੀਂ ਮਿਲਦਾ ਹੋਰ ਆ ਬਾਈ ਗੱਲ। ਚਲੋ ਪਤਾ ਕੀ ਚੱਕਰ ਆ, ਜਿਹੜੇ ਅੱਜ ਮਈਆਂ ਦੇ ਰੇਟ ਨੇ ਅਸਮਾਨ ਤੱਕ ਸੂਹੇ ਫਿਰਦੇ ਨੇ।
ਜਮਾ ਸੂਏ ਫਿਰ।
ਤਾਜੀ ਮੈਂ ਨਹੀਂ ਮਿਲਦੀ, ਜੇ ਕਿਸੇ ਵੀਰ ਦੇ ਘਰੋਂ ਮਿਲੂ ਤਾਂ ਮਹੀਨੇ ਦੀ ਸੂਈ ਮਿਲੂ, ਪਰ ਆਪਣੇ ਕੋਲੇ ਆ ਕੇ ਇੱਕ ਵੀ ਵੀਰ ਇਹ ਨਹੀਂ ਕਹਿ ਸਕਦਾ ਵੀ ਅੱਜ ਤੋਂ ਚੌਥੇ 4 ਦਿਨ ਇੱਕ ਕੱਲੀ ਮੱਝ ਨੂੰ ਛੱਡ ਕੇ।
ਠੀਕ, ਸੋ ਯਾਰ ਲੇਵਾ ਦੇਖੋ ਝੋਟੀ ਦਾ, ਕਿਆ ਬਾਤ ਆ ਯਾਰ, 1,45,000।
ਬਰੀਕ ਚਵਾਈ ਇਹਦੀ ਇੰਨੀ ਕੁ ਵਧੀਆ ਢਿੱਲੋਂ ਵੀ ਗੱਲੇ ਹੀ ਛੱਡ ਦੇ ਯਾਰ। ਦੇਖੀ
ਥਣ ਥੂਣੀ ਦੱਸਦਾ ਜਾਵਾਂ, ਕਿਆ ਬਾਤ ਆ, ਜਿਵੇਂ ਕਹਿੰਦੇ ਪਿੰਡ ਦਾ ਘੀਰਾਂ ਦਾ ਪਤਾ ਲੱਗ ਜਾਂਦਾ।
ਹਟ ਪੁੱਤ ਹਟ। ਹਾਂ, ਬਹੁਤ ਵਧੀਆ ਬਾਈ।
ਸੋ ਆਹ ਦੇਖੋ ਯਾਰ, 4x4 ਜਮਾ ਹਨਾ।
ਅੱਗੇ ਬਾਈ ਬਰੀਕ ਚਮੜੀ ਦਾ, ਇਹ ਬੋਲੇ ਚੋਂ ਖਾਲੀ ਕਰ ਰੱਖੀ ਹੈ ਝੋਟੀ, ਕੱਲ ਦੀ ਸੂਈ ਹੋਈ ਆ ਇਹ, ਬੋਲੇ ਚੋਂ ਖਾਲੀ ਹੈ ਤਾਂ ਹੀ ਲਿਬੜੀ ਤਿਬੜੀ।
ਠੀਕ ਹੈ, ਹਾਂਜੀ,
ਤੇ ਦੁੱਧ ਇਹ ਝੋਟੀ ਦਊਗੀ ਜੈਨੂਅਨ 12-13 ਕਿਲੋ ਤੇ ਵਾਜਬ ਰੇਟ 1,27,000 ਰੁਪਇਆ।
12 13।
ਕੋਈ ਵੀਰ ਲੈ ਕੇ ਜਾਂਦਾ ਦੁੱਧ ਨੂੰ ਹੋ ਸਕਦਾ 14 ਕਿਲੋ ਵੀ ਦੇ ਦੇ, ਪਰ ਆਪਾਂ 12 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, 1.27 ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜਾ।
ਜਿਹੜਾ ਵੀਰ ਲੈ ਜੇ, ਬਰੀਕ ਚਮੜੀ ਦੀ ਆ, ਚਵਾਈ ਲੱਗੀ ਆ ਬਹੁਤ ਵਧੀਆ, ਕਿਉਂਕਿ ਠੰਡ ਕਰਕੇ ਆਪਾਂ ਨਮਾਈ ਨਹੀਂ ਗਈ। ਲੇਵਾ ਇਧਰੋਂ ਦਿਖਾ ਦੇ, ਲੇਵਾ ਇੰਨਾ ਵਧੀਆ ਲੱਗਾ, ਸਾਫ ਸੁਥਰਾ ਬਹੁਤ ਜ਼ਿਆਦੇ।
ਠੀਕ ਹੈ, 1,27,000।
ਹਾਂਜੀ ਹਾਂਜੀ।
ਤੇ ਅੱਗੇ ਨਾਲ ਆ ਗਈ ਜਿਹੜੀ।
ਇਹ ਬਾਈ ਤਾਜੀ ਸੂਈ ਆ, ਹਲੇ ਜੇਰ ਵੀ ਸੁੱਟਣੀ ਐ ਇਹਨੇ ਤਾਂ।
ਠੀਕ ਹੈ,
ਤੇ ਇਹ ਝੋਟੀ ਵੀ ਆਪਾਂ 1.5 ਦੀ ਦੇ ਦਿਆਂਗੇ।
1.5 ਲੱਖ ਦੀ ਝੋਟੀ, ਦੁੱਧ ਦੀ ਐਵਰੇਜ ਇਹਦੀ।
ਹਾਂ, ਥਣ ਗੁੱਲੇ ਵਾਲੀ, ਦੁੱਧ ਬਾਈ 15-16 ਕਿਲੋ ਹੋਰ ਆ ਬਾਈ। ਕੋਈ ਵੀ ਝੋਟੀ ਹਰਿਆਣੇ ਦੇ 15-16 ਕਿਲੋ ਦੀ ਐਵਰੇਜ ਤੋਂ ਬਾਹਰ ਹੀ ਦੁੱਧ ਪਾਉਂਦੀ ਆ।
ਠੀਕ ਹੈ, 14 ਦੇ ਸਟਾਰਟਿੰਗ ਆਰਾਮ ਨਾਲ ਕਰਦੀਆਂ ਕਰਦੀਆਂ।
ਹਾਂ ਹਾਂ ਬਾਈ, ਹਾਂ ਹਾਂ।
ਤੇ ਅੱਗੇ ਹੈਗਾ ਜੋੜਾ ਗੱਭਣ ਝੋਟੀਆਂ ਦਾ।
ਇਹ ਬਾਈ ਦੁੱਗ ਦੇ ਦੰਦ ਤੋੜ ਗਈਆਂ ਕੱਟੀਆਂ ਖੀਰੀਆਂ ਤੋਂ, ਤੇ ਸਾਡੇ ਇਹ ਮੰਨ ਕੇ 4.5 ਤੋਂ ਪਲੱਸ 5 ਦੇ ਵਿੱਚ ਗੱਭਣਾ ਨੇ।
ਠੀਕ ਹੈ, ਠੀਕ ਹੈ, 4 ਤੋਂ ਲੈ ਕੇ 5 ਮਹੀਨੇ ਵਿੱਚ ਵਿੱਚ ਗੱਭਣਾ, ਚੈੱਕ ਪਾਸ ਆ, ਆਪਾਂ ਚੈੱਕ ਕਰਵਾ ਕੇ ਲੈ ਆਏ ਉਥੋਂ।
ਹਾਂ ਹਾਂ ਵੀ ਬਾਈ ਕਰਾ ਕੇ ਲੈ ਜਾ ਬਾਈ ਆਪਦੀ ਜਿਹਨੇ ਲਿਜਾਣੀ ਹੋਈ। ਤੋਰ ਬੱਤਾ ਦੁੱਗ ਨਹੀਂ ਚੱਕੇ ਨਹੀਂ ਹਲੇ, ਦੁੱਗ ਦੇ ਦੰਦ ਕਹਿੰਦੇ, ਖੀਰੇ ਦੰਦ ਤੋੜੀ ਨਹੀਂ ਹਲੇ।
ਠੀਕ ਹੈ, ਦੋ ਦੋ ਦੰਦ ਹੋ ਗਈਆਂ ਕਹਿੰਦਾ ਭਾਵ। ਤੇ ਇੱਕ ਤਾਂ ਆ ਗਈ ਜਮੀ ਜੈਡ ਬਲੈਕ ਆ ਤੇ ਇੱਕ 2 ਇੰਚੀ।
ਹਾਂ, ਇਹਦੇ ਥੋੜੇ ਵਾਲ ਜਿਹੇ ਹੈਗੇ ਬਾਈ।
ਠੀਕ ਹੈ, ਤੇ ਥਣ ਦਿਖਾ ਦਿਓ ਥੱਲੇ ਤੋਂ,
ਚਾਰ ਚਾਰ ਥਾਣਾ ਬਾਈ ਸਿੰਗਲ,
ਥਣ ਚਾਰ ਚਾਰ ਫੋਟ ਥਾਂ ਕੋਈ ਨਹੀਂ। ਤੇ ਜਾਤਾਂ ਨੇ ਕੱਟੀਆਂ ਸਿੰਗੀ ਸਿੱਗੀ।
ਬਹੁਤ ਵਧੀਆ ਬਾਈ ਕੱਟੀਆਂ ਨੇ।
ਇਹ ਆਪਾਂ ਜੋੜੇ ਵੇਚਣਾ, ਕੀ ਰੇਟ ਰਹੂ ਜੋੜੇ ਦਾ?
ਜੋੜੇ ਦੇ ਦਾਂਗੇ ਬਾਈ, ਜੋੜਾ ਬਾਈ 2.5 ਦਾ ਦੇ ਦਾਂਗੇ।
2,05,000 ਦਾ।
ਹਾਂ, ਵਧੀਆ ਕੱਟੀਆਂ ਨੇ ਬਾਈ, ਜਿਵੇਂ ਕਿਸੇ ਨੇ ਅੱਗੇ ਪਾਲਣੀਆਂ ਨੇ, ਚਲੋ ਹਨਾ।
ਮੋੜ ਲਿਓ ਜੀ, ਮੋੜ ਲਿਓ।
ਦੇਖ ਨਸਲ ਜਾਤ ਬਹੁਤ ਵਧੀਆ ਕੱਟੀਆਂ ਦੀ, ਇੱਕੋ ਜਿਹਾ ਜੋੜਾ ਜੇ ਕੋਈ ਲੈ ਜਾਂਦਾ ਹੈਗਾ, ਇੱਕੋ ਜਿਹਾ ਜੋੜਾ ਹੀ ਪਲ ਜੂਗਾ।
ਠੀਕ ਹੈ, ਗੱਭਣਾ ਹੈਗੀਆਂ 5-5 ਮਹੀਨਿਆਂ ਦੀਆਂ ਹਨਾ,
ਨਹੀਂ, 4.5 ਤੋਂ ਪਲੱਸ ਆ, 5 ਦੇ ਅੰਦਰ ਆ ਬਾਈ।
ਪੰਜ ਮੰਨ ਲਵੇ ਚਾਹੇ ਬੰਦਾ, ਦੋ ਚਾਰ ਨੇ ਇੱਧਰ ਉੱਧਰ ਹੁੰਦੇ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ
ਤੇ ਅੱਗੇ ਆ ਗਈ ਜਮਾ ਜੈਡ ਬਲੈਕ ਹਨਾ, ਤੇ ਇਹ ਵੀ ਲਗਭਗ 10-5 ਨਾਲ ਇੱਧਰ ਉੱਧਰ ਹੀ ਆ।
ਹਾਂ ਬਾਈ, ਇਕੱਠੇ ਇੱਕੇ ਘਰ ਦਾ ਜੋੜਾ ਬਾਈ ਇਹ ਐ ਨਹੀਂ ਹੈਗਾ ਵੀ ਕੋਈ ਅਲੱਗ ਲਈ ਆ ਜਾਂ ਅਲੱਗ ਲਈ ਆ।
ਠੀਕ ਹੈ, ਤੇ ਸਿੰਘ ਸੁੰਗ ਇਹਦਾ ਵੀ ਚੰਗਾ ਤੋਰਦੀ ਬਈ ਇਹਨੂੰ ਵੀ।
ਤੋਰ। ਹਾਂ, ਵਧੀਆ ਕੱਟੀਆਂ ਨੇ ਬਾਈ।
ਠੀਕ ਹੈ, ਥਣ ਆਪਾਂ ਇਹਦੇ ਵੀ ਦਿਖਾ ਦਿੰਦੇ ਥੱਲੇ ਤੋਂ। ਥਣ ਦੇਖੋ ਜਮਾ ਚਾਰੇ, ਕਿਆ ਪਤਾ ਝੋਲੀ ਖੋਲਦੀ ਤੁਰੀ ਆਉਂਦੀ ਹੈ ਜਮਾ ਹਨਾ।
ਹਾਂਜੀ,
ਤੇ ਫੁੱਲ ਸਾਈਜ਼ ਦੇ ਵਿੱਚ ਸੰਭੀ ਪਲੀ ਵੀ ਲਿੱਸੀ ਨਾ ਵੇਖ ਇਹਦੇ ਪਾਸੇ।
ਵਧੀਆ ਕੱਟੀਆਂ ਨੇ ਬਾਈ, ਜਾਤ ਨਸਲ ਵਾਲੀਆਂ, ਵਜਨ ਵਾਲੀਆਂ
ਸੋ ਜਿਹੜੇ ਵੀ ਕਹਿੰਦੇ ਅਸੀਂ ਚੈੱਕ ਪਾਸ ਆ, ਮੈਨੂੰ ਵੀ ਕਾਲ ਕਰਦੇ ਢਿੱਲੋਂ, ਸਾਨੂੰ ਚੱਕਣ ਚੈੱਕ ਪਾਸ ਝੋਟੀਆਂ ਚਾਹੀਦੀਆਂ। ਸੋ ਇਹ ਹੈਗੇ ਜੋੜਾ,
ਬਾਈ। ਹਰੇਕ ਬੰਦਾ ਨਹੀਂ ਵੇਚਦਾ, ਮਜਬੂਰੀ ਦਾ ਮਾਰਾ ਹੀ ਵੇਚਦਾ ਇਦਾਂ ਦੇ ਜਾਨਵਰ ਨੂੰ ਅਗਲਾ। ਚਲੋ ਅਗਲਾ ਕਹਿੰਦਾ ਪੇਮੈਂਟ ਕੋਈ ਸੌ ਜ਼ਰੂਰਤ ਹੁੰਦੀ ਆ ਬੰਦੇ ਨੂੰ ਹਨਾ, ਪਰ ਹਰੇਕ ਬੰਦਾ ਹੁਣ ਇੰਨਾ ਐਡੀ ਐਡੀਆਂ ਪਾਲ ਕੇ ਮੰਨ ਲਾ ਕਿੱਥੋਂ ਵੇਚਦਾ ਬੰਦਾ ਨਾ।
ਜਾਇਜ਼ ਗੱਲ ਆ। ਅੱਜ ਪਲੀਆਂ ਪਲਾਈਆਂ ਵੇਚਦੇ ਜਮਾ ਹਨਾ।
ਹਾਂ ਬਾਈ ਹਾਂ,
ਠੀਕ ਹੈ, ਸੋ ਵੈਰਾਈਟੀ ਆਪਣੇ ਕੋਲ ਸਾਰੀ ਹੋਈ ਹੈ ਜਮਾ ਹਨਾ।
ਸਾਰੇ ਤਰ੍ਹਾਂ ਦੇ ਖੜਿਆ ਬਾਈ।
ਤੇ HF ਵੀ ਹੈਗੇ 7-8 ਅੱਜ।
HF ਬਾਈ ਪੰਜ ਕਰੇ ਨੇ, ਬਾਕੀ ਤਾਂ ਵਿਕ ਗਿਆ ਮਾਲ ਸਾਰਾ।
ਠੀਕ ਹੈ, ਮੰਨ ਲਾ HF ਵਾਲਾ ਵੀ ਆਵੇ, ਉਹਦੀ ਗੱਲ ਪੱਲੇ ਪਊਗੀ।
ਹਾਂ, ਕੱਲ ਨੂੰ ਲਵਾਂਗੇ ਮਾਲ, ਮਾਲ ਲੈਣ ਦੀਆਂ।
ਠੀਕ ਹੈ, ਸੋ 9530801950 ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।